ਮੁੱਖ ਮੰਤਰੀ ਸਾਹਿਬ ਉਹਨਾਂ ਦਾ ਵੀ ਬਿਆਨ ਹੁੰਦਾ, ਭਗਵੰਤ ਸਿੰਘ ਮਾਨ ਉਹਨਾਂ ਦਾ, ਕਹਿੰਦੇ ਨੇ ਵੀ ਕੋਈ ਕੰਮ ਕਰਨ ਆਉਂਦਾ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਤਾਂ ਉਹ ਕਹਿੰਦੇ ਨੇ ਸਾਡੇ ਵੀ ਪੰਜਾਬੀ ਉੱਧਰ ਕੰਮ ਕਰਨ ਜਾਂਦੇ ਨੇ।
ਨਹੀਂ, ਮੈਂ ਰੋਕਣ ਲਈ ਤਾਂ ਮੈਂ ਵੀ ਨਹੀਂ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਿਹਾ ਵੀ ਰੋਕੋ, ਮੈਂ ਤਾਂ ਇਹ ਕਿਹਾ ਜਿਹੜਾ ਬੰਦਾ ਆ ਰਿਹਾ ਹੈ ਉਹਦਾ ਪਿਛੋਕੜ ਜ਼ਰੂਰ ਦੇਖਣਾ ਚਾਹੀਦਾ।
ਹਾਂ, ਬੈਕਗ੍ਰਾਉਂਡ।
ਦਾ ਆਧਾਰ ਕਾਰਡ ਤੇ ਵੋਟਰ ਕਾਰਡ ਬਣਨੇ ਨਹੀਂ ਚਾਹੀਦੇ ਜੀ ਪ੍ਰਵਾਸੀਆਂ ਦੇ।
ਜੇ ਨੈਕਸਟ ਟਾਈਮ ਜਿੰਨੇ ਵੀ ਆਪਣੇ MC ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਕੋਈ ਉਹਨਾਂ ਨੂੰ ਮੋਹਰ ਨਾ ਲਾਓ ਤੇ ਉਹਨਾਂ ਦੀ ਸ਼ਨਾਖਤ ਨਾ ਕਰੋ, ਬੰਦ ਕਰੋ ਗਾਹਾਂ ਨੂੰ ਜੀ ਵੋਟਰ ਕਾਰਡ ਤੇ ਆਧਾਰ ਕਾਰਡ ਬਣਨੇ।
ਤੇ ਆਪਣੇ ਚੰਡੀਗੜ੍ਹ ਯੂਨੀਵਰਸਿਟੀ ਹੈ ਜੀ, ਤੇ BJP ਦੀ ਸਰਕਾਰ 'ਚ ਜਿਹੜਾ ਆਪਣਾ ਸਿੱਧੂ ਹੈ ਜੀ, ਸੰਧੂ ਸਾਹਿਬ, ਉਹ ਰਲੇ ਹੋਏ ਆ ਜੀ, ਤੇ ਉਹ ਭਈਆਂ ਦੇ ਬਹੁਤ ਵੋਟਾਂ ਬਣ ਰਹੀਆਂ, ਆਧਾਰ ਕਾਰਡ ਬਣਾ ਰਹੇ ਆ ਜੀ। ਉਹ ਕਿਹੜੇ ਕਿਵੇਂ ਕਿਹੜੇ ਬੇਸ 'ਤੇ ਬਣਾ ਰਹੇ ਆ ਜੀ, ਉਹ ਸਾਨੂੰ ਪਤਾ ਨਹੀਂ ਗਾ ਜੀ।
ਦੇਖੋ, ਮੈਂ ਉਹੀ ਤਾਂ ਕਿਹਾ ਅਗਰ ਪੰਜਾਬ ਨੂੰ ਵੀ ਇਹੋ ਜਿਹੇ ਸਟੈਪ ਜਿਹੜੇ ਲੈਣੇ ਚਾਹੀਦੇ ਆ, ਤੇ ਇਹ ਨਹੀਂ ਵੀ ਕੱਲ੍ਹ ਬੰਦਾ ਆਇਆ ਅਗਲੇ ਦਿਨ ਉਹਦੀ ਵੋਟ ਬਣ ਗਈ।
ਹਾਂਜੀ ਹਾਂ।
ਠੀਕ ਹੈ ਜੀ, ਤੁਸੀਂ ਠੀਕ ਹੈ ਜੀ।
ਇਹਨਾਂ ਕੋਲ ਘੱਟੋ ਘੱਟ 10 ਬੰਦੇ ਆਏ ਹੋਣੇ, 20 ਬੰਦੇ ਵੋਟਾਂ ਬਣਾਉਣ ਭਈਏ। ਫਿਰ ਇਹਨਾਂ ਪ੍ਰਧਾਨ ਦਾ ਨਾ ਟੋਟਲ ਜਵਾਬ ਦਿੱਤਾ, ਕਹਿੰਦਾ ਵੀ ਮੈਂ ਕਦੇ ਸ਼ਨਾਖਤ ਨਹੀਂ ਕਰਨੀ ਹੈਗੀ।
ਪ੍ਰਧਾਨ ਸਾਹਿਬ, ਸਹੀ ਗੱਲ ਹੈ ਜੀ?
ਹਾਂਜੀ, ਬਿਲਕੁਲ ਜੀ।
ਇਹਨਾਂ ਨੇ ਬਿਲਕੁਲ ਸਾਡਾ ਸਾਥ ਦਿੱਤਾ, ਅਸੀਂ ਧੰਨਵਾਦ ਕਰਦੇ ਇਹਨਾਂ ਦਾ।
ਅਸੀਂ ਕਿਸੇ ਦੇ ਬਿਨਾਂ ਜਾਣ ਪਛਾਣ ਤੋਂ ਕਿਸੇ ਦੇ ਵੀ ਉਹਤੇ ਡਾਕੂਮੈਂਟ ਤੇ ਕੋਈ ਸਾਈਨ ਨਹੀਂ ਕਰਦੇ, ਕੋਈ ਮੋਹਰ ਨਹੀਂ ਲਗਾਉਂਦੇ।
ਘੱਟੋ ਘੱਟ
ਇਹਨਾਂ ਨੇ ਮਤਾ ਇਹ ਲਿਆਂਦਾ ਹੈ ਵੀ ਕੋਈ ਵੀ ਆਉਂਦਾ ਪੰਜਾਬ 'ਚ ਉਹਦਾ ਸ਼ਨਾਖਤੀ ਕਾਰਡ ਹੋਣਾ ਚਾਹੀਦਾ ਵੀ ਕਿੱਥੇ ਦਾ ਹੈਗਾ ਉਹ।
ਜੀ।
ਠੀਕ ਹੈ ਜੀ,
ਸਾਡਾ ਤਾਂ ਸਰਪੰਚ
ਕੀ ਕਮੇਟੀ ਸਹਿਮਤ ਹੈ ਜੀ ਪਿੰਡ ਨਿਵਾਸੀਆਂ ਨਾਲ ਜਿਹੜਾ ਇਹ ਮਤਾ ਲੈ ਕੇ ਆਏ ਨੇ ਆਪ ਜੀ ਕੋਲ?
ਪੂਰਾ ਪੂਰਾ ਜੀ, ਸਾਰਾ ਨਗਰ ਦੇ ਨਾਲ ਹੈ। ਜਿੰਨੇ ਕਮੇਟੀ ਮੈਂਬਰ ਹੈ ਸਾਡੇ ਸਾਰੇ 11 ਦੇ 11 ਜੀ, ਸਾਰੇ ਇਹਨਾਂ ਦਾ ਸਹਿਯੋਗ ਕਰਨਗੇ। ਬਾਹਰ ਦੇ ਕਿਸੇ ਵੀ ਬੰਦੇ ਦੇ ਇਸ ਤਰ੍ਹਾਂ ਮੋਹਰ ਨਹੀਂ ਲਾਈ ਜਾਊਗੀ ਜੀ ਬਿਨਾਂ ਸ਼ਨਾਖਤ।
ਕਿਉਂਕਿ ਪਿੰਡ ਨਿਵਾਸੀਆਂ ਦਾ ਕਹਿਣਾ ਵੀ ਬੈਕਗ੍ਰਾਉਂਡ ਪਤਾ ਹੋਣੀ ਜ਼ਰੂਰੀ ਹੈ, ਕਿਉਂਕਿ ਪਿੱਛੇ ਪਤਾ ਨਹੀਂ ਕੀ ਕੁਛ ਕਰਕੇ ਆਏ ਨੇ, ਕਈ ਵਾਰ ਕਲੀਅਰ ਨਹੀਂ ਹੁੰਦਾ ਜੀ।
ਮੈਂ ਬਿਲਕੁਲ ਸਹੀ ਹੈ ਇਹਨਾਂ ਦੀ ਗੱਲ, ਹੋਣਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ।
ਹਾਂਜੀ ਹਾਂਜੀ। MLA ਸਾਹਿਬ ਠੀਕ ਮਤਾ ਲੈ ਕੇ ਆਏ ਨੇ ਜਿਹੜੇ ਵੀ ਲੈ ਕੇ ਆਏ ਨੇ ਪਿੰਡ ਨਿਵਾਸੀ
ਦੇਖੋ ਜੀ, ਇਹਨਾਂ ਨੇ ਮਤਾ ਇਹ ਲਿਆਂਦਾ ਹੈ ਵੀ ਕੋਈ ਵੀ ਆਉਂਦਾ ਪੰਜਾਬ 'ਚ ਉਹਦਾ ਸ਼ਨਾਖਤੀ ਕਾਰਡ ਹੋਣਾ ਚਾਹੀਦਾ ਵੀ ਕਿੱਥੇ ਦਾ ਹੈਗਾ ਉਹ।
ਜੀ।
ਠੀਕ ਹੈ ਜੀ, ਔਰ ਉਸ ਦਾ ਰਿਕਾਰਡ ਕੀ ਹੈ ਜਦੋਂ ਵੀ ਆਉਂਦਾ, ਜੇ ਕਿਸੇ ਕੋਲ ਕਿਰਾਏ 'ਤੇ ਰਹਿੰਦਾ, ਉਸ ਮਾਲਕ ਮਕਾਨ ਦਾ ਫਰਜ਼ ਹੈ ਕਿ ਉਸ ਦੀ ਜਿਹੜੀ ਹੈਗੀ ਇਨਕੁਆਇਰੀ ਕਰਵਾਵੇ, ਉਹਨੂੰ ਕੋਈ ਵੀ ਘਰ ਦੇਣ ਤੋਂ ਪਹਿਲਾਂ ਵੀ ਉਹਦਾ ਠੀਕ ਹੈ ਬੰਦਾ, ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਇਹਦੀ ਤਾਂ ਕੋਈ ਮਾੜੀ ਗੱਲ ਨਹੀਂ, ਬਿਲਕੁਲ ਸਹੀ ਹੈ ਇਹਨਾਂ ਦੀ ਗੱਲ।
ਜੀ। ਹੂੰ ਹੂੰ। ਕਿਉਂਕਿ ਪਿੰਡ ਨਿਵਾਸੀਆਂ ਦਾ ਕਹਿਣਾ ਵੀ ਬੈਕਗ੍ਰਾਉਂਡ ਪਤਾ ਹੋਣੀ ਜ਼ਰੂਰੀ ਹੈ, ਕਿਉਂਕਿ ਪਿੱਛੇ ਪਤਾ ਨਹੀਂ ਕੀ ਕੁਛ ਕਰਕੇ ਆਏ ਨੇ, ਕਈ ਵਾਰ ਕਲੀਅਰ ਨਹੀਂ ਹੁੰਦਾ ਜੀ।
ਮੈਂ ਬਿਲਕੁਲ ਸਹੀ ਹੈ ਇਹਨਾਂ ਦੀ ਗੱਲ, ਹੋਣਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹਨੂੰ ਘਰ ਦੇ ਰਹੇ ਹਾਂ ਕਿਰਾਏ 'ਤੇ, ਜਾਂ ਉਹਦੀ ਕ੍ਰਿਮੀਨਲ ਹਿਸਟਰੀ ਕੀ ਹੈ, ਇਹ ਜ਼ਰੂਰੀ ਹੈ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ
ਤੇ
ਹਾਂਜੀ, ਹੋਣਾ ਚਾਹੀਦਾ।
ਇਹ ਇੱਧਰ ਅੱਗੇ ਨੂੰ ਵੀ
ਅੱਗੇ ਸਰ ਵੀ ਇਹਨਾਂ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਬਣਨੇ ਨਹੀਂ ਚਾਹੀਦੇ ਜੀ ਪ੍ਰਵਾਸੀਆਂ ਦੇ।
ਜੇ ਨੈਕਸਟ ਟਾਈਮ ਜਿੰਨੇ ਵੀ ਆਪਣੇ MC ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਕੋਈ ਉਹਨਾਂ ਨੂੰ ਮੋਹਰ ਨਾ ਲਾਓ ਤੇ ਉਹਨਾਂ ਦੀ ਸ਼ਨਾਖਤ ਨਾ ਕਰੋ, ਬੰਦ ਕਰੋ ਗਾਹਾਂ ਨੂੰ ਜੀ ਵੋਟਰ ਕਾਰਡ ਤੇ ਆਧਾਰ ਕਾਰਡ ਬਣਨੇ।
ਠੀਕ ਹੈ,
ਹਾਂਜੀ ਹਾਂ।
ਉਹਦਾ ਇੱਦਾਂ ਹੈ ਕਿ ਕਈ, ਦੇਖੋ, ਕਈ ਸਟੇਟਾਂ ਇੱਦਾਂ ਦੀਆਂ, ਪਤਾ ਨਹੀਂ ਮੈਂ ਜਿਹੜੀ ਮੇਰੀ ਨੌਲੇਜ ਸਹੀ ਹੈ ਕਿ ਨਹੀਂ, ਪਰ ਇਹ ਹੈ ਵੀ ਜਿਵੇਂ ਹਿਮਾਚਲ ਹੈ, ਮੇਰੀ ਜਾਣਕਾਰੀ ਮੁਤਾਬਕ ਵੀ ਜੋ ਵੀ ਬੰਦਾ ਉੱਥੇ ਆਉਂਦਾ ਉਹਦਾ 5-7 ਸਾਲ ਕੋਈ ਉਹਦਾ ਉਹ ਨਹੀਂ ਬਣਦਾ, ਨਾ ਵੋਟਰ ਕਾਰਡ ਜਾਂ ਕੁਛ।
ਜੀ।
ਸੋ ਐਦਾਂ ਦੇ ਸਿਸਟਮ ਹੋਣੇ ਚਾਹੀਦੇ ਹੈ ਵੀ ਜਿਹੜਾ ਬੰਦਾ ਕਿਤੋਂ ਆਇਆ ਬਾਹਰੋਂ, ਇਹ ਨਹੀਂ ਵੀ ਉਹਦਾ ਆਂਦੇ ਦਾ ਹੀ ਉਹਦਾ ਜਿਹੜਾ ਹੈਗਾ ਵੋਟਰ ਕਾਰਡ ਬਣਾ ਦਿਓ, ਉਹਦਾ ਆਧਾਰ ਕਾਰਡ ਬਣਾ ਦਿਓ। ਉਹ 5-7 ਸਾਲ ਰਵੇ, ਉਹਦਾ ਵਤੀਰਾ ਕੀ ਹੈ ਦੇਖਿਆ ਜਾਣਾ ਚਾਹੀਦਾ। ਤੇ ਅਸੀਂ ਵੀ ਇਹ, ਮੈਂ ਵੀ ਆਪਾਂ ਅਸੈਂਬਲੀ 'ਚ ਵੀ ਚੁੱਕਾਂਗੇ ਕਿ ਪੰਜਾਬ ਨੂੰ ਵੀ ਇਹੋ ਜਿਹੇ ਸਟੈਪ ਜਿਹੜੇ ਲੈਣੇ ਚਾਹੀਦੇ ਆ। ਤੇ ਇਹ ਨਹੀਂ ਵੀ ਕੱਲ ਬੰਦਾ ਆਇਆ, ਅਗਲੇ ਦਿਨ ਉਹਦੀ ਵੋਟ ਬਣ ਗਈ। ਠੀਕ ਹੈ ਜੀ। ਤੁਸੀਂ ਮੀਡੀਆ, ਮੈਂ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਵੀ ਮੈਂ, ਤੁਸੀਂ ਵੀ ਪਤਾ ਕਰੋ ਕਿ ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਹੈ ਇੱਦਾਂ ਹਿਮਾਚਲ 'ਚ ਕਿ 7 ਸਾਲ ਉਹਦੀ ਵੋਟ ਨਹੀਂ ਬਣਦੀ। ਅਗਰ ਇਹ ਹੈ ਤਾਂ ਪੰਜਾਬ 'ਚ ਵੀ ਹੋਣਾ ਚਾਹੀਦਾ ਵੀ ਬੰਦਾ ਰਹੇ, ਉਹਦਾ ਪਤਾ ਲੱਗੇ ਵੀ ਉਹਦਾ ਕਿੱਦਾਂ ਦਾ ਕਿਰਦਾਰ ਹੈ, ਕੋਈ ਕ੍ਰਿਮੀਨਲ ਤਾਂ ਨਹੀਂ ਹੈ। ਸੋ ਇਹ ਬਹੁਤ ਜ਼ਰੂਰੀ ਹੈ। ਤੇ
ਕੈਬਨਿਟ ਮੀਟਿੰਗ ਵਿੱਚ ਵੀ ਗੱਲਬਾਤ ਕਰੂੰਗੇ ਮੁੱਖ ਮੰਤਰੀ ਸਾਹਿਬ ਉਹਨਾਂ ਨਾਲ?
ਆਪਾਂ ਹਾਂ ਜ਼ਰੂਰ ਕਰੂੰਗਾ ਮੈਂ ਵੀ ਇੱਦਾਂ ਦਾ ਕੁਝ ਹੋਣਾ ਚਾਹੀਦਾ, ਬਿਲਕੁਲ ਕਰਾਂਗਾ।
ਇੱਕ ਰੇਹੜੀਆਂ ਵਾਲਾ ਵੀ ਜਦੋਂ ਰੇਹੜੀਆਂ ਲੱਗਦੀਆਂ ਵਗੈਰਾ।
ਸਰ ਵੀ ਹੁਣ ਦੇਖੋ ਜਿਵੇਂ ਆਪਣੇ ਚੰਡੀਗੜ੍ਹ ਯੂਨੀਵਰਸਿਟੀ ਹੈ ਜੀ, ਤੇ ਬੀਜੇਪੀ ਦੀ ਸਰਕਾਰ 'ਚ ਜਿਹੜਾ ਆਪਣਾ ਸਿੱਧੂ ਹੈ ਜੀ, ਸੰਧੂ ਸਾਹਿਬ, ਉਹ ਰਲੇ ਹੋਏ ਆ ਜੀ। ਤੇ ਉਹ ਭਈਆਂ ਦੇ ਬਹੁਤ ਵੋਟਾਂ ਬਣ ਰਹੀਆਂ, ਆਧਾਰ ਕਾਰਡ ਬਣਾ ਰਹੇ ਆ ਜੀ। ਉਹ ਕਿਹੜੇ ਕਿਵੇਂ ਕਿਹੜੇ ਬੇਸ ਤੇ ਬਣਾ ਰਹੇ ਆ ਜੀ, ਉਹ ਸਾਨੂੰ ਪਤਾ ਨਹੀਂ ਹੈ ਜੀ।
ਮੈਂ ਉਹੀ ਤਾਂ ਕਿਹਾ।
ਹਾਂਜੀ ਹਾਂ।
ਅਗਰ ਕੋਈ ਬੰਦਾ ਪੰਜਾਬ ਚ ਆਉਂਦਾ ਹੈ ਤਾਂ ਇਹ ਮੇਰਾ ਨਿੱਜੀ ਵਿਊ ਹੈ, ਆਪਾਂ ਡਿਸਕਸ ਕਰਾਂਗੇ, ਮਾਨ ਸਾਹਿਬ ਨਾਲ ਵੀ ਕਰਾਂਗੇ ਵੀ ਉਹ 5 ਸਾਲ ਤਾਂ ਰਹੇ ਪੰਜਾਬ 'ਚ, 5 ਸਾਲ 'ਚ ਰਵੇ ਪੰਜਾਬ 'ਚ, ਤੇ ਉਸ ਤੋਂ ਬਾਅਦ ਉਹਨੂੰ ਵੋਟ ਦਾ ਹੱਕ ਹੋਣਾ ਚਾਹੀਦਾ।
ਨਹੀਂ MLA ਸਾਹਿਬ, ਤੁਹਾਡੇ ਤੱਕ ਹੋਰ ਵੀ ਪਿੰਡਾਂ ਦੇ ਇਦਾਂ ਦੇ ਮਤੇ ਆ ਰਹੇ ਆ? ਜੇ ਗੱਲ ਕਰੀਏ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਚੱਲੀ ਹੋਈ ਹੈ ਪ੍ਰਵਾਸੀਆਂ ਦੇ ਖਿਲਾਫ, ਹੋਰ ਵੀ ਪਿੰਡਾਂ ਦੀ ਪੰਚਾਇਤਾਂ।
ਪਹਿਲਾਂ ਹੀ ਆਇਆ, ਮੇਰੇ ਕੋਲ ਪਹਿਲਾਂ ਆਇਆ।
ਪਹਿਲਾਂ ਹੀ ਆਇਆ। ਮੁੱਖ ਮੰਤਰੀ ਸਾਹਿਬ ਉਹਨਾਂ ਦਾ ਵੀ ਬਿਆਨ ਹੁੰਦਾ, ਭਗਵੰਤ ਸਿੰਘ ਮਾਨ ਉਹਨਾਂ ਦਾ, ਕਹਿੰਦੇ ਨੇ ਵੀ ਕੋਈ ਕੰਮ ਕਰਨ ਆਉਂਦਾ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਤਾਂ ਉਹ ਕਹਿੰਦੇ ਨੇ ਸਾਡੇ ਵੀ ਪੰਜਾਬੀ ਉੱਧਰ ਕੰਮ ਕਰਨ ਜਾਂਦੇ ਨੇ।
ਰੋਕਣ ਲਈ ਤਾਂ ਮੈਂ ਵੀ ਨਹੀਂ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਿਹਾ ਵੀ ਰੋਕੋ, ਮੈਂ ਤਾਂ ਇਹ ਕਿਹਾ ਜਿਹੜਾ ਬੰਦਾ ਆ ਰਿਹਾ ਹੈ ਉਹਦਾ ਪਿਛੋਕੜ ਜ਼ਰੂਰ ਦੇਖਣਾ ਚਾਹੀਦਾ, ਬੈਕਗ੍ਰਾਉਂਡ ਸਾਫ਼ ਹੋਣੀ ਚਾਹੀਦੀ, ਕ੍ਰਿਮੀਨਲ ਨਹੀਂ ਹੋਣਾ ਚਾਹੀਦਾ।
ਬੈਕਗ੍ਰਾਉਂਡ ਸਾਫ਼ ਹੋਣੀ ਚਾਹੀਦੀ ਹੈ।
ਜੇ ਉਹ ਕਿਤੇ ਕੰਮ ਕਰਦਾ, ਉਹ ਜਿੱਥੇ ਉਹ ਜਿਸ ਮਾਲਕ ਕੋਲ ਕੰਮ ਕਰਦਾ ਉਹਨੂੰ ਚਾਹੀਦਾ ਕਿ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੇ, ਉਹਦਾ ਆਧਾਰ ਕਾਰਡ ਚੈੱਕ ਕਰੇ। ਜੇ ਕਿਤੇ ਮਕਾਨ ਲੈਂਦਾ ਤਾਂ ਮਕਾਨ ਮਾਲਕ ਨੂੰ ਚਾਹੀਦਾ ਕਿ ਉਹਦੇ ਸਾਰੇ ਜੋ ਵੀ ਉਹਦੇ ਹੈਗੇ ਆ ਸ਼ਨਾਖਤੀ ਕਾਰਡ, ਉਹ ਚੈੱਕ ਹੋਣੇ ਚਾਹੀਦੇ।
ਐਸਐਸਪੀ ਸਾਹਿਬ ਐਸਐਸਪੀ ਸਾਹਿਬ ਉਹਨਾਂ ਨਾਲ ਗੱਲਬਾਤ ਕਰੋਗੇ?
ਤਾਂ ਕੋਈ ਗਲਤ ਮਾਨ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿ ਅਸੀਂ ਕਿਸੇ ਨੂੰ ਰੋਕ ਰਹੇ ਹਾਂ, ਉਹ ਕਹਿੰਦੇ ਜਿਹੜਾ ਮਰਜ਼ੀ ਆ ਸਕਦਾ, ਪਰ ਇਹ ਵੀ ਉਹਦਾ ਚੈੱਕ ਜ਼ਰੂਰ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਅਸੀਂ ਵੀ ਬਾਹਰ ਜਾਂਦੇ ਹਾਂ, ਸਾਡੇ ਬੱਚੇ ਵੀ ਦੇਖੋ ਪੰਜਾਬ ਤੋਂ ਬਾਹਰ ਵੀ ਪੰਜਾਬੀ ਜਾਂਦੇ ਆ, ਦੇਸ਼ ਤੋਂ ਬਾਹਰ ਵੀ ਜਾਂਦੇ ਆ ਪੰਜਾਬੀ।
ਤੇ ਉੱਥੇ ਵੀ ਮੇਰਾ ਖਿਆਲ ਹੁੰਦਾ ਹੋਏਗਾ, ਹਰੇਕ ਬੰਦੇ ਦਾ ਚੈੱਕ ਹੁੰਦਾ।
ਇਹਨਾਂ ਕੋਲ ਘੱਟੋ ਘੱਟ 10 ਬੰਦੇ ਆਏ ਹੋਣੇ, 20 ਬੰਦੇ ਵੋਟਾਂ ਬਣਾਉਣ ਭਈਏ। ਫਿਰ ਨਾ ਇਹਨਾਂ ਪ੍ਰਧਾਨ ਸਾਹਿਬ ਨੇ ਟੋਟਲ ਜਵਾਬ ਦਿੱਤਾ, ਕਹਿੰਦਾ ਵੀ ਮੈਂ ਕਦੇ ਸ਼ਨਾਖਤ ਨਹੀਂ ਕਰਨੀ ਹੈਗੀ।
ਪ੍ਰਧਾਨ ਸਾਹਿਬ, ਸਹੀ ਗੱਲ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਕਿਸੇ ਦੇ ਬਿਨਾਂ ਜਾਣ ਪਛਾਣ ਤੋਂ ਕਿਸੇ ਦੇ ਵੀ ਉਹਤੇ ਡਾਕੂਮੈਂਟ ਤੇ ਕੋਈ ਸਾਈਨ ਨਹੀਂ ਕਰਦੇ, ਕੋਈ ਮੋਹਰ ਨਹੀਂ ਲਗਾਉਂਦੇ ਜੀ। ਜਦ ਤੱਕ ਅਸੀਂ ਬੰਦੇ ਦੀ ਸ਼ਨਾਖਤ ਨਹੀਂ ਕਰ ਲੈਂਦੇ ਵੀ ਬੰਦਾ ਕੌਣ ਹੈ, ਕਿੱਥੋਂ ਦਾ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਜਦੋਂ ਤੱਕ ਕੋਈ ਮੋਹਰ ਨਹੀਂ ਲਾਉਂਦੇ ਜੀ, ਕੋਈ ਸਾਈਨ ਨਹੀਂ ਕਰਦੇ।
ਪੂਰੀ ਕਮੇਟੀ ਸਹਿਮਤ ਹੈ ਜੀ ਪਿੰਡ ਨਿਵਾਸੀਆਂ ਨਾਲ ਜਿਹੜਾ ਇਹ ਮਤਾ ਲੈ ਕੇ ਆਏ ਨੇ ਆਪ ਜੀ ਕੋਲ?
ਪੂਰਾ ਪੂਰਾ ਜੀ, ਸਾਰਾ ਨਗਰ ਦੇ ਨਾਲ ਹੈ। ਜਿੰਨੇ ਕਮੇਟੀ ਮੈਂਬਰ ਹੈ ਸਾਡੇ ਸਾਰੇ 11 ਦੇ 11 ਜੀ, ਸਾਰੇ ਇਹਨਾਂ ਦਾ ਸਹਿਯੋਗ ਕਰਨਗੇ। ਬਾਹਰ ਦੇ ਕਿਸੇ ਵੀ ਬੰਦੇ ਦੇ ਇਸ ਤਰ੍ਹਾਂ ਮੋਹਰ ਨਹੀਂ ਲਾਈ ਜਾਊਗੀ ਬਿਨਾਂ ਸ਼ਨਾਖਤ ਤੋਂ।
ਜ਼ਿਆਦਾਤਰ ਪੰਚ ਸਰਪੰਚ ਇਹੀ ਕਰਦੇ ਆ ਵੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ SHO ਸਾਹਿਬ। ਇੱਕ ਮੇਰੇ ਕੋਲ ਆਇਆ ਹੈਗਾ ਮਤਾ, ਤੇ ਵੈਸੇ ਵੀ ਇਹ ਮੇਰੇ ਹਿਸਾਬ ਨਾਲ ਵੀ ਠੀਕ ਹੈ ਵੀ ਕੋਈ ਵੀ ਬੰਦਾ ਆਉਂਦਾ ਆਪਣੇ ਕੋਲ ਕੰਮ ਕਰਨ, ਉਹਦੇ ਜਿਹੜੇ ਹੈਗਾ ਉਹਦੀ ਵੈਰੀਫਿਕੇਸ਼ਨ ਜਿਹੜੀ ਹੋਣੀ ਜ਼ਰੂਰੀ ਹੈ ਵੀ ਉਹ ਕਿੱਥੋਂ ਆਇਆ, ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਤੇ ਇਹ ਤੁਹਾਡੇ ਕੋਲ ਕੇਸ ਆਉਣਗੇ, MC ਵਾਲੇ ਵੀ ਭੇਜਣਗੇ, ਜ਼ਰੂਰ ਇਸ ਤੇ ਆਪਾਂ ਪਹਿਰਾ ਦੇਣਾ। ਠੀਕ ਹੈ ਜੀ? ਹਾਂਜੀ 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 ਹਾਂਜੀ, ਜਿੰਨੇ PG ਆ ਉਹਨਾਂ ਨੂੰ ਵੀ, ਜਿਹੜਾ ਜਿਹੜਾ ਮਾਲਕ ਹੈ ਉਹਦੇ ਲਈ ਇਹ ਮੈਂਡੇਟਰੀ ਹੋਣਾ ਚਾਹੀਦਾ ਕਿ ਉਹ ਤੁਹਾਡੇ ਕੋਲ ਭੇਜੇ ਉਹਦੇ ਸਾਰੇ, ਤੁਸੀਂ ਕਨਫਰਮ ਕਰੋ। ਠੀਕ ਹੈ ਜੀ, ਬਹੁਤ ਧੰਨਵਾਦ। ਠੀਕ, ਸਤਿ ਸ਼੍ਰੀ ਅਕਾਲ।
SHO ਸਾਹਿਬ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਹਾਂਜੀ।
ਕੀ ਕਹਿੰਦੇ ਜੀ ਉਹ?
ਕਹਿੰਦੇ ਠੀਕ ਹੈ।
ਠੀਕ ਹੈ ਜੀ।
ਹਾਂ, ਮੈਂ ਤਾਂ ਤੁਹਾਡੇ ਸਾਹਮਣੇ ਕਿਹਾ ਵੀ ਜਿੱਥੇ ਰਹਿੰਦੇ ਆ ਮਾਲਕ ਭੇਜੇ, ਮਾਲਕ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਜੇ ਕੰਮ ਵੀ ਕਿਤੇ ਕਰਦਾ, ਉਸ ਮਾਲਕ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਉਹਦਾ ਪਤਾ ਕਰਾਵੇ।
ਜੀ
ਜਿਹੜਾ ਨਹੀਂ ਕਰਾਉਂਦਾ ਉਹਨੂੰ ਪੀਨਲਾਈਜ਼ ਕਰਨਾ ਚਾਹੀਦਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਹਿਮਤ ਹੋ ਜੀ ਪਿੰਡ ਨਿਵਾਸੀ?
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜੀ।
ਧੰਨਵਾਦ ਜੀ।
ਤੇ ਅਸੀਂ MLA ਸਾਹਿਬ ਦਾ ਧੰਨਵਾਦ ਕਰਦੇ ਹਾਂ ਜੋ ਸਾਡਾ ਇਹਨਾਂ ਨੇ ਮਤੇ ਤੇ ਆਪਣੀ ਸਹਿਮਤੀ ਜਤਾਈ।
ਥਾਣੇ ਨੂੰ ਭੇਜ।
ਤੇ ਅਸੀਂ ਇੱਕ ਜ਼ਰੂਰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਇਹ CU ਵਾਲਾ ਭਈਆਂ ਦੀਆਂ ਵੋਟਾਂ ਬਣਾਉਣ ਲੱਗ ਗਿਆ, ਉਹ ਕਿਹੜੇ ਪ੍ਰੋਸੈਸ ਨਾਲ ਬਣਾ ਰਿਹਾ ਹੈ, ਉਹ ਬੰਦ ਹੋਣੀ ਚਾਹੀਦੀਆਂ। ਸਾਡੀ ਕਮੇਟੀ ਨੂੰ ਇਹ ਗੌਰ ਕਰਨੀ ਚਾਹੀਦੀ ਹੈ ਜਿਹੜੇ MC ਸਾਹਿਬ ਹੈ, ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਬੰਦ ਹੋਣੀ ਚਾਹੀਦੀ ਹੈ ਵੀ ਭਈਆਂ ਦੀਆਂ ਵੋਟਾਂ ਤੇ ਆਧਾਰ ਕਾਰਡ ਬਣਨੇ। ਹਾਂਜੀ ਹਾਂ।